ਸਤਿ ਸ੍ਰੀ ਅਕਾਲ।
ਸਰ, ਕੀ ਨਾਮ ਹੈ?
ਮੇਰਾ ਨਾਮ ਗੁਰਪ੍ਰਤਾਪ ਸਿੰਘ, ਸਾਬਕਾ ਸਰਪੰਚ ਪਿੰਡ ਘੱਲ।
ਅੱਜ ਜੋ ਡੇਰਾ ਸੱਚਾ ਬੂਟੇ ਲਾਏ ਗਏ,
ਇਹ ਜਿਹੜੀ ਜਗ੍ਹਾ ਜੀ ਸ਼ਹੀਦ ਬਾਬਾ ਚਤਰ ਸਿੰਘ ਡੱਬਰ ਵਾਲਾ ਪਿੰਡ ਘੱਲ ਕਲਾਂ ਦੇ ਵਿੱਚ ਹੈਗੀ ਆ। ਇਹ ਜਗ੍ਹਾ ਜਿਹੜੀ ਹੈਗੀ ਆ ਤਕਰੀਬਨ ਸਾਰੇ ਗੁਆੜ ਤੇ ਸਾਰੇ ਨਗਰ ਦੇ ਸਹਿਯੋਗ ਨਾਲ ਅੱਜ ਇਹਨਾਂ ਵੱਲੋਂ ਜਿਹੜਾ ਹੈਗਾ ਲਗਭਗ ਇੱਕ ਹਜ਼ਾਰ ਬੂਟਾ ਜਗ੍ਹਾ ਦੇ ਵਿੱਚ ਲਾਇਆ ਗਿਆ ਹੈ, ਤਾਂ ਜੋ ਕਿ ਵਾਤਾਵਰਨ ਨੂੰ ਵਧੀਆ ਸਾਫ਼ ਸੁਥਰਾ ਤੇ ਕੁਦਰਤ ਦੇ ਨਾਲ ਪਿਆਰ ਕੀਤਾ ਜਾ ਸਕੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੱਧ ਤੋਂ ਵੱਧ ਜਿਹੜੀ ਇਹ ਛਾਂ ਹੈਗੀ, ਜਿਹਦੇ ਨਾਲ ਕਿ ਵਾਤਾਵਰਨ ਵੀ ਸ਼ੁੱਧ ਹੋਊਗਾ ਤੇ ਨਾਲ ਜੋ ਵਿਗਿਆਨੀ ਕਹਿੰਦੇ ਕਿ ਜਿੰਨੀ ਹਰੇਵਾਈ ਹੋਊਗੀ ਉਹ ਵੱਧ ਤੋਂ ਵੱਧ ਵਰਖਾ। ਤੇ ਅਸੀਂ ਇਸ ਸਹਿਯੋਗ ਲਈ ਸਾਰੀ ਸੰਗਤ ਦਾ ਧੰਨਵਾਦ।
ਜੋ ਇਹ ਜਗ੍ਹਾ ਜੀ ਕਿਹਦੇ ਕਿੰਨਾ ਕਿੰਨਾ ਬਾਬਾ ਜੀ ਦੇ ਨਾਮ?
ਇਹ ਸ਼ਹੀਦ ਬਾਬਾ ਚਤਰ ਸਿੰਘ ਟੱਬਰ ਵਾਲੇ ਵਾਜਦੇ ਆ, ਉਹ ਉਹਨਾਂ ਦੇ ਨਾਂ ਤੇ ਜਗ੍ਹਾ ਹੈ।
ਦੀ ਯਾਦ ਦੇ ਵਿੱਚ ਫਿਰ ਕਿਸ ਤਰ੍ਹਾਂ ਦਾ ਪ੍ਰੋਗਰਾਮ?
ਇੱਥੇ ਹਰ ਸਾਲ ਉਹਨਾਂ ਦੀ ਯਾਦ ਦੇ ਵਿੱਚ ਮੇਲਾ ਕਰਾਇਆ ਜਾਂਦਾ ਹੈ, ਜੋ ਜੋੜ ਮੇਲਾ ਹੁੰਦਾ, ਸਾਲਾਨਾ ਬਰਸੀ ਮਨਾਈ ਜਾਂਦੀ ਉਹਨਾਂ ਦੀ। ਤੇ ਇੱਕ ਸ਼ਹੀਦ ਬਾਬਾ ਇੱਕ ਬਾਬਾ ਚਤਰ ਸਿੰਘ, ਬਾਬਾ ਗੁਰਬਚਨ ਦਾਸ ਜੀ ਡੱਬਰ ਵਾਲੇ, ਉਹਨਾਂ ਦਾ ਵੀ ਇੱਕ ਜੂਨ ਨੂੰ ਉਹਨਾਂ ਦਾ ਮੇਲਾ, ਉਹਨਾਂ ਦੀ ਯਾਦ 'ਚ ਇੱਥੇ ਭੰਡਾਰਾ ਕਰਾਇਆ ਜਾਂਦਾ। ਤੇ ਹੋਰ ਜੋ ਚੇਤ ਚੌਦੇ ਹੁੰਦੀ ਆ ਤੇ ਦੀਵਾਲੀ ਦੇ ਮੌਕੇ ਇੱਥੇ ਲੰਗਰ ਪਾਣੀ ਦਾ ਪ੍ਰਬੰਧ।
ਸਾਰੇ ਪਿੰਡ ਦੀ ਸਹਿਮਤੀ ਦੇ ਨਾਲ ਇਹ ਬੂਟੇ ਲਾਏ ਗਏ?
ਹਾਂਜੀ, ਇਹ ਆਉਂ ਜੀ, ਇਹ ਜਿਹੜੀ ਜਗ੍ਹਾ ਹੈਗੀ ਲਗਭਗ ਇਹ ਸੌ ਕੁ ਘਰ ਦਾ ਇਹਦੇ ਤੇ ਜਿਹੜੀ ਹੈਗੀ ਉਹਨਾਂ ਦੀ ਪ੍ਰੋਪਰ ਜਿਹੜੀ ਪੁਰਾਣੀ ਜਿਹੜੇ ਸਾਡੇ ਬਜ਼ੁਰਗ ਆ ਉਹਨਾਂ ਦੇ ਨਾਂ ਬੋਲਦੀ ਆ। ਕਈਆਂ ਦੇ ਹੋਣ ਵਾਲੇ ਜਿਵੇਂ ਮੇਰੇ ਆ, ਮੇਰੇ ਨਾਂ ਵੀ ਬੋਲਦੀ ਆ। ਆਏ ਆ ਵੀ ਸਾਡੇ ਸੌ ਕੁ ਘਰ ਦਾ ਇਹਦੇ ਵਿੱਚ ਹਿੱਸਾ ਹੈ ਸਾਰੇ ਗੁਆੜ ਦਾ, ਅਸੀਂ ਸਾਰੀ ਤੇ ਪਰ ਇੱਥੇ ਜੋ ਸਹਿਯੋਗ ਆ ਸਾਰਾ ਨਗਰ ਦਾ।
ਸਾਧ ਸੰਗਤ ਨੇ ਬਹੁਤ ਵਧੀਆ ਉਪਰਾਲਾ ਕੀਤਾ ਜੀ। ਅਸੀਂ ਬੇਨਤੀ ਕਰਦੇ ਹਾਂ ਸਮੂਹ ਪਿੰਡ ਵਾਸੀਆਂ ਨੂੰ ਵੀ।
ਬੂਟੇ ਲੱਗ ਰਹੇ ਆ। ਇਹ ਜਗ੍ਹਾ ਕਰੀਬ ਪੈਂਤੀ ਚਾਲੀ ਕਿੱਲੇ ਇਸ ਡੱਬਰ ਦੀ ਜਗ੍ਹਾ, ਤਾਂ ਸਾਰੀ ਦੇ ਵਿੱਚ ਹੀ ਪਿਛਲੇ ਕਾਫੀ ਸਮੇਂ ਤੋਂ ਪੌਦੇ ਲੱਗ ਰਹੇ ਆ। ਤਾਂ ਜੋ ਪਹਿਲੇ ਬਾਬਾ ਜੀ ਹੋਣਾਂ ਦੀ ਜਾਂ ਸ਼ਹੀਦ ਸੀਗੇ, ਉਹਨਾਂ ਦੀ ਵੀ ਇਹੀ ਸੋਚ ਸੀ ਕਿ ਇਸ ਜਗ੍ਹਾ ਦੇ ਵਿੱਚ ਪੌਦੇ ਹੀ ਲਗਾਏ ਜਾਣ, ਕਿਉਂਕਿ ਪੌਦਿਆਂ ਦੇ ਨਾਲ ਜਿਸ ਤਰ੍ਹਾਂ ਸਾਰੇ ਹੀ ਆਪਾਂ ਸੂਝਵਾਨ ਕਹਿ ਰਹੇ ਹਾਂ ਕਿ ਪੌਦੇ ਲਗਾਉਣੇ ਚਾਹੀਦੇ ਆ, ਪਰ ਲਗਾਉਣ ਦੀ ਜੋ ਕੋਸ਼ਿਸ਼ ਹੈ ਉਹ ਬਾਈ ਜੀ ਵਰਗੇ ਸੂਝਵਾਨ ਬੰਦਿਆਂ ਦੇ ਸਹਿਯੋਗ ਨਾਲ ਹੀ ਹੁੰਦੀ ਆ, ਤਾਂ ਨੇਪਰੇ ਚੜ੍ਹਦੀ ਆ। ਔਰ ਡੇਰਾ ਸੱਚਾ ਸੌਦਾ ਦੇ ਜੋ ਮੌਜੂਦਾ ਸੰਤ ਆ, ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਦੀ ਸੋਚ ਪ੍ਰੇਰਨਾ ਤਹਿਤ ਸਾਧ ਸੰਗਤ ਚੌਦਾਂ ਜਾਂ ਪੰਦਰਾਂ ਅਗਸਤ ਨੂੰ ਹਰ ਸਾਲ ਬੂਟੇ ਲਾਉਂਦੀ ਹੈ ਜੀ। ਤਾਂ ਇਸ ਵਾਰ ਵੀ ਆਪਾਂ ਚੌਦਾਂ ਅਗਸਤ ਨੂੰ ਲਗਭਗ ਹਜ਼ਾਰ ਬੂਟਾ ਇਸ ਜਗ੍ਹਾ ਤੇ ਲਾਇਆ ਹੈ ਜੀ। ਧੰਨ ਧੰਨ ਸਤਿਗੁਰੂ ਜੀ।